ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਹਾਏ ਹਾਏ, ਹਾਏ ਹਾਏ ਹਾਏ, ਮੋਦੀ ਹਾਏ ਹਾਏ।
ਹਾਂਜੀ ਪ੍ਰਧਾਨ ਜੀ, ਅੱਜ
ਮੈਂ ਡਾਕਟਰ ਸ਼ਪਾਲ ਸਿੰਘ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ ਫਰੀਦਕੋਟ। ਦੇਖੋ, ਅੱਜ ਜਿਹੜੀ ਸ਼ਮੂਲੀਅਤ ਹੈ ਸਾਡੀ ਆਪਣੇ ਭਰਾਵਾਂ ਦੇ ਨਾਲ, ਕਿਸਾਨ ਯੂਨੀਅਨ ਦੇ ਨਾਲ ਹੈ, ਕਿਉਂਕਿ ਅਸੀਂ ਪਿੰਡਾਂ ਦੇ ਡਾਕਟਰ ਹਾਂ ਔਰ ਪਿੰਡਾਂ ਦੇ ਵਿੱਚ ਹੀ ਰਹਿੰਦੇ ਹਾਂ, ਪਿੰਡਾਂ ਦੇ ਵਿੱਚ ਪ੍ਰੈਕਟਿਸਾਂ ਕਰਦੇ ਹਾਂ। ਸਾਡਾ ਅੱਜ ਦਾ ਕੋਈ ਇਹਨਾਂ ਨਾਲ ਜਿਹੜਾ ਹੈਗਾ ਨਾਤਾ ਨਹੀਂ ਹੈ। ਤਕਰੀਬਨ 1.5-2 ਸਾਲ ਤੋਂ, ਜਦੋਂ ਤੋਂ ਜਿਹੜੀ ਹੈਗੀ ਆ ਕਿਸਾਨ ਧਰਨਾ ਚੱਲ ਰਿਹਾ, ਕਿਸਾਨ ਮੋਰਚਾ ਚੱਲ ਰਿਹਾ, ਚਾਹੇ ਉਹ ਦਿੱਲੀ ਹੋਵੇ, ਚਾਹੇ ਉਹ ਖਨੌਰੀ ਹੋਵੇ, ਚਾਹੇ ਸ਼ੰਭੂ ਹੋਵੇ, ਸਾਡਾ ਸਾਥ ਇਹਨਾਂ ਨਾਲ ਤਕਰੀਬਨ ਜਿਹੜਾ ਉੱਥੇ ਰਿਹਾ ਹੈ, ਕਿਉਂਕਿ ਕਿਸਾਨੀ ਨਾਲ ਔਰ ਡਾਕਟਰੀ ਦਾ ਪੇਸ਼ਾ ਜਿਹੜਾ ਸਾਡਾ ਪਿੰਡਾਂ ਦੇ ਡਾਕਟਰਾਂ ਦਾ ਇੱਕ ਨੌ ਮਾਸ ਦਾ ਰਿਸ਼ਤਾ ਹੈ ਜੀ।
ਅੱਜ ਦਾ ਜੋ ਪ੍ਰੋਗਰਾਮ ਹੈ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਧਰਨਾ?
ਦੇਖੋ, ਜੋ ਸਾਨੂੰ ਕਾਲ ਦਿੱਤੀ ਗਈ ਸੀ ਕਿਸਾਨ ਯੂਨੀਅਨ ਵੱਲੋਂ, ਉਹ ਤਕਰੀਬਨ 10 ਤੋਂ ਲੈ ਕੇ 4 ਵਜੇ ਤੱਕ ਸੀ, ਔਰ ਅਸੀਂ ਜੋ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਸਾਥੀ ਹੈ, ਕਾਫੀ ਵੱਡੀ ਗਿਣਤੀ ਦੇ ਵਿੱਚ ਬਲਾਕ ਫਰੀਦਕੋਟ ਵੱਲੋਂ ਇੱਥੇ ਪਹੁੰਚੇ ਹਾਂ ਜੀ। ਬਾਕੀ ਜੈਤੋ, ਬਰਗਾੜੀ, ਜਿੱਥੇ ਜਿੱਥੇ ਵੀ ਜਿਹੜਾ ਹੈਗਾ ਧਰਨਿਆਂ ਦਾ ਪ੍ਰੋਗਰਾਮ ਹੈ, ਸਾਡੀਆਂ ਸਾਰੀਆਂ ਬਲਾਕਾਂ ਜ਼ਿਲ੍ਹਾ ਫਰੀਦਕੋਟ ਦੀਆਂ, ਉੱਥੇ ਉਹਨਾਂ ਦੀਆਂ ਸਾਰਿਆਂ ਦੀ ਮੈਂ ਡਿਊਟੀ ਲਾਈ ਹੈ। ਸਾਰੇ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਆ। ਔਰ ਅਸੀਂ ਕੱਲਾ ਇੱਥੇ ਨਹੀਂ, ਅਸੀਂ ਚਾਹੇ ਉਹ ਖਨੌਰੀ ਹੈ, ਚਾਹੇ ਉਹ ਸ਼ੰਭੂ ਹੈ, ਚਾਹੇ ਉਹ ਪਿਛਲਾ ਦਿੱਲੀ ਦਾ ਪ੍ਰੋਗਰਾਮ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਦਿੱਲੀ ਦਾ ਸਵਾ ਸਾਲ, 1.5 ਸਾਲ ਦਾ ਪ੍ਰੋਗਰਾਮ ਉੱਥੇ ਚੱਲਦਾ ਰਿਹਾ। ਸਾਡਾ ਮੈਡੀਕਲ ਫ੍ਰੀ ਕੈਂਪ, ਅਸੀਂ ਉੱਥੇ ਤਕਰੀਬਨ ਡਿਊਟੀਆਂ ਸਾਰੇ ਪੰਜਾਬ ਦੇ ਵਿੱਚੋਂ ਲਾ ਕੇ ਦਿੱਲੀ ਦੇ ਵਿੱਚ 1.5 ਸਾਲ ਹੀ ਅਸੀਂ ਉੱਥੇ ਰਹੇ ਹਾਂ। ਹੁਣ ਵੀ ਸਾਡਾ ਤਕਰੀਬਨ 15-20 ਦਿਨ ਤੋਂ khanauri border ਤੇ ਮੈਂ ਖੁਦ ਜਾ ਕੇ ਆਇਆ। ਅਸੀਂ ਉੱਥੇ ਡਿਊਟੀਆਂ ਲਾ ਕੇ, ਸਾਡੇ ਪੰਜਾਬ ਪ੍ਰਧਾਨ ਨੇ ਸਾਡੇ ਹਰ ਇੱਕ ਬਲਾਕ ਦੀਆਂ ਡਿਊਟੀਆਂ ਲਾਈਆਂ, ਹਰ ਡੇ ਦੇ ਮੁਤਾਬਕ ਵੀ ਇਸ ਦਿਨ ਫਲਾਣਾ ਬਲਾਕ ਜਾਊਗਾ, ਇਸ ਦਿਨ ਆਹ ਬਲਾਕ ਜਾਊਗਾ। ਸਾਡਾ ਧਰਨਾ, ਸਾਡਾ ਜਿਹੜਾ ਸਾਥ ਹੈ ਔਰ ਜੋ ਅਸੀਂ ਫ੍ਰੀ ਮੈਡੀਕਲ ਕੈਂਪ ਹੈ ਸਾਡਾ, ਜਿੰਨੀ ਦੇਰ ਧਰਨਾ ਚੱਲੂਗਾ ਓਨੀ ਦੇਰ ਹੀ ਅਸੀਂ ਉੱਥੇ ਇਹਨਾਂ ਦੇ ਨਾਲ ਰਵਾਂਗੇ ਔਰ ਜਿਹੜਾ ਹੈਗਾ ਇਹ ਮੋਰਚੇ ਨੂੰ ਅਸੀਂ ਜਿੱਤ ਕੇ ਹਟਾਂਗੇ। ਜਿਹੜਾ ਅੱਜ ਦੀ ਗੱਲ ਹੈ, ਜਿੰਨੇ ਵਜੇ ਤੱਕ, ਚਾਹੇ ਉਹ 3 ਵਜਦੇ ਆ, 4 ਵਜਦੇ ਆ, 5 ਵਜਦੇ ਆ, ਅਸੀਂ ਉੱਥੇ ਇਹਨਾਂ ਦਾ ਸਾਥ ਦੇਵਾਂਗੇ, ਕਿਉਂਕਿ ਅਸੀਂ ਦੁਕਾਨਾਂ ਇਹਨਾਂ ਦੇ ਹੱਕ 'ਚ ਬੰਦ ਕੀਤੀਆਂ ਹੋਈਆਂ, ਕਿਉਂਕਿ ਇਹਨਾਂ ਤੋਂ ਹੀ ਅਸੀਂ, ਇਹਨਾਂ ਪਰਿਵਾਰਾਂ ਨਾਲ ਹੀ ਸਾਡਾ ਰਾਬਤਾ ਹੈ, ਇਹਨਾਂ ਪਰਿਵਾਰਾਂ ਦੇ ਹੀ ਅਸੀਂ ਮਰੀਜ਼ ਦੇਖਣੇ ਆ। ਐਮਰਜੈਂਸੀ ਸੇਵਾਵਾਂ ਵਾਸਤੇ ਇਹਨਾਂ ਨੇ ਸਾਨੂੰ ਛੋਟ ਦਿੱਤੀ ਹੈ। ਜੇ ਸਾਨੂੰ ਕੋਈ ਐਮਰਜੈਂਸੀ ਪਿੰਡ ਦੇ ਵਿੱਚੋਂ ਕਾਲ ਆਉਂਦੀ ਹੈ, ਜ਼ਰੂਰ ਕਿਸੇ ਸਾਥੀ ਨੂੰ ਭੇਜਾਂਗੇ, ਪਰ ਇੱਥੇ ਅਸੀਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਨਾਲ ਇਹਨਾਂ ਦਾ ਸਾਥ ਦੇਵਾਂਗੇ।
ਕੀ ਕਰਨੀ ਸ਼ਮੂਲੀਅਤ ਕਰਨ ਆਏ ਹੋ, ਕੀ ਕਹਿਣਾ?
ਅੱਜ ਸਾਡੇ ਪਿੰਡ ਦੇ ਵਿੱਚ ਪੱਕੇ ਜਿਹੇ ਧਰਨਾ ਲੱਗਾ। ਅਸੀਂ jagjit singh dallewal ਦੇ ਨਾਲ ਖੜਦੇ ਹਾਂ। ਜੋ ਵੀ ਉਹ ਹੁਕਮ ਕਰਦੇ ਆ, ਅਸੀਂ ਉਹਨਾਂ ਦੇ ਨਾਲ ਜ਼ਰੂਰ ਖੜਾਂਗੇ। ਅੱਜ ਸਾਡੇ ਪੱਕੇ ਪਿੰਡ ਦੇ ਵਿੱਚ ਇਸ ਕਰਕੇ ਹੀ ਧਰਨਾ ਲਾਇਆ ਗਿਆ ਹੈ ਤੇ ਅਸੀਂ ਧਰਨੇ ਦੇ ਵਿੱਚ ਸਾਡਾ ਪੱਕਾ ਪਿੰਡ ਸ਼ਾਮਲ ਹੋਇਆ ਹੈ।
ਕਿੰਨੇ ਕੁ ਲੋਕ ਸ਼ਾਮਲ ਹੋਏ ਨੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਦੇ ਬਹੁਤ ਜ਼ਿਆਦਾ ਲੋਕ ਆ ਜੋ ਕਿ ਕਾਫੀ ਸ਼ਾਮਲ ਹੋਏ ਹਨ ਇਸ ਕਰਕੇ।
Khanauri border ਤੇ ਵੀ ਤੁਹਾਡੇ ਪਿੰਡ ਦੇ ਲੋਕ ਗਏ ਸੀ?
ਹਾਂਜੀ, ਬਹੁਤ ਜ਼ਿਆਦਾ ਲੋਕ ਗਏ, ਹਜੇ ਵੀ ਗਏ ਹੋਏ ਆ। ਬਹੁਤ ਸਾਰੀ ਹੁਣ ਟਰਾਲੀਆਂ ਲੈ ਕੇ ਜਾਂਦੇ ਆ ਲੋਕ, ਸਾਡੇ 5-5, 10-10, 10 ਦਿਨ ਲਾ ਕੇ ਆਉਂਦੇ ਆ ਲੋਕੀ ਉੱਥੇ ਜਾ ਕੇ। ਉਹਨਾਂ ਦੇ ਥਰੂ ਕੀ ਹੁੰਦਾ, ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਆ ਉੱਥੇ ਆ ਕੇ, ਉਹਨਾਂ ਨਾਲ ਖੜਨਾ ਚਾਹੀਦਾ ਸਾਨੂੰ।
ਜਿਸ ਤਰ੍ਹਾਂ jagjit singh dallewal ਜੋ ਕਾਫੀ ਦੇਰ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਦੇ ਹੁਣ ਸਾਨੂੰ ਉਹਨਾਂ ਦੇ ਨਾਲ ਵੀ ਉਹਨਾਂ ਦੀ ਹੈਲਪ ਕਰਨੀ ਚਾਹੀਦੀ, ਉਹਨਾਂ ਦੇ ਜਿਹੜੇ ਕਾਨੂੰਨ ਆ ਉਹ ਸਾਨੂੰ ਕੀ ਹੁੰਦਾ ਮੰਨਣੇ ਚਾਹੀਦੇ ਹਨ ਇਸ ਕਰਕੇ।
ਅੱਜ ਵੱਖ-ਵੱਖ ਕਿਸਾਨ ਯੂਨੀਅਨ ਵੱਲੋਂ punjab bandh ਦੀ ਕਾਲ ਦਿੱਤੀ ਗਈ ਸੀ, ਜੋ ਫਰੀਦਕੋਟ ਸ਼ਹਿਰ ਵਿੱਚ ਕਾਫੀ ਦੁਕਾਨਾਂ ਬੰਦ ਆ ਤੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਕੋਈ ਵੀ ਅਜੇ ਤੱਕ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਤੇ ਨਿਗਰਾਨੀ ਜਾਰੀ ਹੈ।
ਤੇ ਸਰ ਕੋਈ
ਤੇ ਫਿਲਹਾਲ ਦੁਕਾਨਾਂ ਹਜੇ ਬੰਦ ਹੀ ਹੈ ਜੀ, ਜੇ ਕੋਈ ਇੱਕਾ ਦੁੱਕਾ ਖੁੱਲੀਆਂ ਤਾਂ ਉਹਨਾਂ ਨੂੰ ਵੀ ਸਮਝਾ ਕੇ ਪ੍ਰੇਰਿਤ ਕੀਤਾ ਜਾ ਰਿਹਾ ਕਿ ਇਹਨਾਂ ਦਾ ਸਹਿਯੋਗ ਕੀਤਾ ਜਾਵੇ।